ਚਲੋ ਉਸ ਤੋਂ ਬਾਅਦ 'ਚੋਂ ਤੁਹਾਡੇ ਕੋਲੇ ਆ ਗਿਆ ਜੀ ਬਣਾਉਟੀ ਸਾਹ ਪ੍ਰਣਾਲੀ, ਠੀਕ ਹੈ। ਬਣਾਉਟੀ ਸਾਹ ਪ੍ਰਣਾਲੀ ਮੁੱਖ ਤੌਰ 'ਤੇ ਚਾਰ ਤਰ੍ਹਾਂ ਦੀ ਹੁੰਦੀ ਹੈ ਜੀ, ਠੀਕ ਹੈ। ਬਣਾਉਟੀ ਸਾਹ ਪ੍ਰਣਾਲੀ ਜਿਹੜੀ ਮੁੱਖ ਤੌਰ 'ਤੇ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਜੀ? ਚਾਰ ਤਰ੍ਹਾਂ ਦੀ ਹੁੰਦੀ ਹੈ, ਠੀਕ ਹੈ। ਸਾਰਿਆਂ ਤੋਂ ਪਹਿਲਾਂ ਕਿਹੜਾ ਹੈਗਾ? ਸੈਫਰ ਵਿਧੀ ਹੈਗਾ, ਠੀਕ ਹੈ। ਦੂਸਰਾ ਕਿਹੜਾ ਹੈਗਾ? ਸਲਵੈਸਟਰ ਵਿਧੀ। ਤੀਸਰੀ ਵਿਧੀ ਕਿਹੜੀ ਹੈ? ਮੂੰਹ ਤੋਂ ਮੂੰਹ ਵਿਧੀ, ਮਾਊਥ ਟੂ ਮਾਊਥ ਵਿਧੀ, ਠੀਕ ਹੈ। ਚੌਥੀ ਵਿਧੀ ਕਿਹੜੀ ਹੈ? ਮੂੰਹ ਤੋਂ ਨੱਕ ਵਿਧੀ ਹੈਗੀ, ਠੀਕ ਹੈ। ਇਹ ਚਾਰ ਵਿਧੀਆਂ ਹੁੰਦੀਆਂ ਨੇ ਤੁਹਾਡੇ ਕੋਲੇ। ਪਹਿਲੀ ਸੈਫਰ ਵਿਧੀ, ਦੂਜੀ ਸਲਵੈਸਟਰ ਵਿਧੀ, ਤੀਜੀ ਮੂੰਹ ਤੋਂ ਮੂੰਹ ਵਿਧੀ ਹੁੰਦੀ ਹੈਗੀ, ਚੌਥੀ ਮੂੰਹ ਤੋਂ ਨੱਕ ਵਿਧੀ ਹੁੰਦੀ ਹੈਗੀ, ਠੀਕ ਹੈ। ਅੱਛਾ, ਆਹ ਪੁਆਇੰਟ ਹੈ ਜਿਹੜਾ ਬਹੁਤ ਇੰਪੋਰਟੈਂਟ ਹੈਗਾ ਤੁਹਾਡੇ ਵਾਸਤੇ। ਸਭ ਤੋਂ ਬੈਸਟ ਵਿਧੀ ਹੁੰਦੀ ਹੈ ਨਾ ਜਿਹੜੀ, ਉਹ ਮੂੰਹ ਤੋਂ ਮੂੰਹ ਵਿਧੀ ਹੁੰਦੀ ਹੈ, ਠੀਕ ਹੈ। ਇਹ ਗੱਲ ਯਾਦ ਰੱਖਿਓ, ਸਭ ਤੋਂ ਬੈਸਟ ਵਿਧੀ ਹੈ ਨਾ ਜਿਹੜੀ, ਉਹ ਮੂੰਹ ਤੋਂ ਮੂੰਹ ਵਿਧੀ ਹੁੰਦੀ ਹੈਗੀ। ਅੱਛਾ, ਇੱਕ ਗੱਲ ਤੁਸੀਂ ਇਹਦੇ ਵਿੱਚ ਨਾ, ਜਿਹੜੀ ਮੈਂ ਤੁਹਾਨੂੰ ਇਹ ਕਲਾਸ ਪੜ੍ਹਾ ਰਿਹਾ ਹੈਗਾ, ਠੀਕ ਹੈ, ਅੱਜ ਤੋਂ ਲੈ ਕੇ, ਠੀਕ ਹੈ, ਜਦੋਂ ਤੱਕ ਆਪਣਾ ਜਿਹੜਾ ਸਿਲੇਬਸ ਆ ਉਹ ਕੰਪਲੀਟ ਹੋਊਗਾ, ਤੁਸੀਂ ਇਹਨੂੰ ਧਿਆਨ ਨਾਲ ਦੇਖਿਓ, ਠੀਕ ਹੈ। ਆਪਣੇ ਲੈਕਚਰਾਂ ਨੂੰ ਨਾ ਧਿਆਨ ਨਾਲ ਦੇਖਿਓ। ਜਿਹੜੇ ਆਪਣੇ ਅੱਪਰੇਂਟਿਸਸ਼ਿਪ ਦੇ ਪੇਪਰ ਹੋਏ ਨੇਗੇ ਪਿਛਲੇ, ਠੀਕ ਹੈ, ਪਿਛਲੇ ਅੱਪਰੇਂਟਿਸਸ਼ਿਪ ਦੇ ਪੇਪਰ ਹੋਏ ਨੇਗੇ, ਤਿੰਨ ਪੇ ਤਿੰਨੇ ਸ਼ਿਫਟਾਂ ਦੇ ਵਿੱਚ ਅਲੱਗ-ਅਲੱਗ ਪੇਪਰ ਸੀਗਾ, ਠੀਕ ਹੈ। ਤਿੰਨ ਸ਼ਿਫਟਾਂ ਦੇ ਵਿੱਚ ਅਲੱਗ-ਅਲੱਗ ਪੇਪਰ ਸੀਗਾ, ਠੀਕ ਹੈ। ਤਿੰਨ ਪੇਪਰ ਹੋ ਗਏ ਤਿੰਨੇ ਸ਼ਿਫਟਾਂ ਦੇ ਵਿੱਚ। ਤਿੰਨੇ ਸ਼ਿਫਟਾਂ ਦੇ ਵਿੱਚ ਨਾ ਤੁਸੀਂ ਕਿਸੇ ਮਰਜ਼ੀ ਸ਼ਿਫਟ, ਤਿੰਨੇ ਸ਼ਿਫਟਾਂ ਦੇ ਵਿੱਚ ਦੇਖ ਲਿਓ, ਜਿਹੜਾ ਆਪਣਾ ਸਿਲੇਬਸ ਹੋਊਗਾ ਉਹਦੇ ਵਿੱਚੋਂ ਤੁਹਾਨੂੰ ਨੜਿਨਵੇਂ ਪਰਸੈਂਟ ਨੇ ਜਿਹੜੇ ਨਾ, ਸੌ ਦੇ ਵਿੱਚੋਂ ਨੜਿਨਵੇਂ ਕੁਐਸਚਨ ਮਿਲਣਗੇ ਆਪਣੇ ਸਿਲੇਬਸ ਦੇ ਵਿੱਚੋਂ। YouTube 'ਤੇ ਪਈਆਂ ਹੋਣਗੀਆਂ ਤਿੰਨੇ ਸ਼ਾਇਦ, ਠੀਕ ਹੈ। ਨਹੀਂ ਮੈਂ ਉਹ ਕਰਵਾਊਂਗਾ ਇੱਕ ਦਿਨ, ਮੈਂ ਸੰਡੇ ਸੰਡੇ ਨੂੰ ਨਾ ਫ੍ਰੀ ਹੋ ਕੇ ਮੈਂ ਤੁਹਾਨੂੰ ਆਪਣੇ ਜਿਹੜੇ ਅੱਪਰੇਂਟਿਸਸ਼ਿਪ ਦੇ ਪਿਛਲੇ ਪੇਪਰ ਨੇ ਜੀ, ਠੀਕ ਹੈ, ਤਿੰਨੇ ਸੈੱਟ ਕਰਵਾਊਂਗਾ, ਠੀਕ ਹੈ। ਜਦੋਂ ਤੁਸੀਂ ਆਪਣਾ ਜਿਹੜਾ ਸਿਲੇਬਸ ਹੈ ਤੁਸੀਂ ਕੰਪਲੀਟ ਹੋ ਗਿਆ ਨਾ, ਜਾਂ ਅੱਧ ਕੁ ਤੱਕ ਵਗ ਗਿਆ ਆਪਣਾ, ਠੀਕ ਹੈ, ਅੱਧੀਆਂ ਕਲਾਸਾਂ ਵੀ ਆਪਣੀਆਂ ਲੱਗ ਹੈਗੀਆਂ, ਠੀਕ ਹੈ, ਤੁਸੀਂ ਉਹਦੇ ਵਿੱਚੋਂ ਨਾ ਤੁਸੀਂ ਕੁਐਸਚਨ ਦੇਖੋ ਵੀ ਆਏ ਹੋਏ ਨੇ ਜਾਂ ਨਹੀਂ ਆਏ ਹੋਏ, ਤੁਹਾਨੂੰ ਐਟੋਮੈਟਿਕ ਹੀ ਪਤਾ ਲੱਗ ਜੂਗਾ ਵੀ ਹਾਂ ਯਾਰ ਇਹਦੇ ਵਿੱਚੋਂ ਬਕਾਇਦਾ ਸਾਡੇ ਸਾਰੇ ਕੁਐਸਚਨ ਆਏ ਹੋਏ ਨੇਗੇ। ਇੱਕ ਨਾ ਅੱਧਾ ਕੁਐਸਚਨ ਜਿਹੜਾ ਉਹ ਬਾਹਰੇ ਹੋ ਸਕਦਾ ਹੈਗਾ, ਨਹੀਂ ਨੜਿਨਵੇਂ ਪਰਸੈਂਟ ਮੇਰੇ ਸਿਲੇਬਸ ਦੇ ਵਿੱਚੋਂ ਤੁਹਾਨੂੰ ਕੁਐਸਚਨ ਮਿਲਣਗੇ ਤਿੰਨੇ ਸ਼ਿਫਟਾਂ ਦੇ ਵਿੱਚ ਜਿਹੜੇ ਪੇਪਰ ਨੇਗੇ, ਤਿੰਨ ਪੇਪਰ ਨੇ ਜਾਂ ਤਿੰਨੇ ਸ਼ਿਫਟਾਂ ਨੇ, ਠੀਕ ਹੈ, ਇੰਨੀ ਗਾਰੰਟੀ ਮੇਰੀ। ਓਕੇ, ਚਲੋ ਉਸ ਤੋਂ ਬਾਅਦ ਚੋਂ, ਠੀਕ ਹੈ, ਇਹ ਗੱਲ ਯਾਦ ਰੱਖਣੀ, ਸਭ ਤੋਂ ਜਿਹੜੀ ਬੈਸਟ ਵਿਧੀ ਹੈਗੀ ਉਹ ਮਾਊਥ ਟੂ ਮਾਊਥ ਵਿਧੀ ਹੁੰਦੀ ਹੈਗੀ, ਮੂੰਹ ਮੂੰਹ ਤੋਂ ਮੂੰਹ ਵਿਧੀ ਹੁੰਦੀ ਹੈ, ਠੀਕ ਹੈ। ਇਹਦੇ ਨਾਲ ਕੀ ਹੁੰਦਾ ਹੈਗਾ, ਜਦੋਂ ਆਪਾਂ ਕਿਸੇ ਮਰੀਜ਼ ਨੂੰ, ਠੀਕ ਹੈ, ਇੱਕ ਉਹਦੇ ਮੂੰਹ ਦੇ ਨਾਲ ਸਿੱਧਾ ਮੂੰਹ ਅਟੈਚ ਕਰਕੇ ਆਪਣਾ ਬਣਾਉਟੀ ਸਾਹ ਦਿੰਦੇ ਹਾਂ ਹੈ ਨਾ, ਤਾਂ ਉਹ ਸਿੱਧਾ ਫੇਫੜਿਆਂ ਦੇ ਵਿੱਚ ਜਾਂਦਾ ਹੈਗਾ, ਠੀਕ ਹੈ, ਸਿੱਧਾ ਉਹਦੇ ਸਰੀਰ ਵੱਲ ਜਾਂਦਾ ਹੈਗਾ, ਠੀਕ ਹੈ, ਕਿਤੇ ਵੀ ਕੋਈ ਵੀ ਜਿਹੜਾ ਗੈਪ ਨਹੀਂ ਮਿਲਦਾ ਹੈਗਾ, ਠੀਕ ਹੈ ਨਾ। ਤਾਂ ਕਰਕੇ ਇਹ ਮੂੰਹ ਤੋਂ ਮੂੰਹ ਵਿਧੀ ਜਿਹੜੀ ਉਹ ਸਾਰਿਆਂ ਤੋਂ ਬੈਸਟ ਵਿਧੀ ਮੰਨੀ ਜਾਂਦੀ ਹੈ। ਓਕੇ, ਉਸ ਤੋਂ ਬਾਅਦ ਸਾਡੀ ਪਹਿਲੀ ਵਿਧੀ ਹੈਗੀ ਸੈਫਰ ਵਿਧੀ। ਓਕੇ, ਸੈਫਰ ਵਿਧੀ ਦੇ ਵਿੱਚ ਕੀ ਹੁੰਦਾ ਹੈਗਾ, ਰੋਗੀ ਨੂੰ ਉਲਟਾ ਲਟਾ ਦਿੱਤਾ ਜਾਂਦਾ ਹੈਗਾ, ਠੀਕ ਹੈ। ਸੈਫਰ ਵਿਧੀ ਦੇ ਵਿੱਚ ਕੀ ਹੁੰਦਾ ਹੈਗਾ, ਰੋਗੀ ਨੂੰ ਉਲਟਾ ਲਟਾ ਦਿੱਤਾ ਜਾਂਦਾ ਹੈਗਾ, ਚੌਵੀ ਕਿਲੋ ਦਾ ਵਲ ਹੈ ਜਿਹੜਾ, ਚੌਵੀ ਕਿਲੋ ਦਾ ਵਜ਼ਨ ਜਾਂ ਵਲ ਦਿੱਤਾ ਜਾਂਦਾ ਹੈਗਾ, ਠੀਕ ਹੈ ਜੀ, ਤਿੰਨ ਗਿਣਦੇ ਤੱਕ, ਠੀਕ ਹੈ, ਤਿੰਨ ਗਿਣਦੇ ਤੱਕ ਵਲ ਲਗਾਉਣਾ ਚਾਹੀਦਾ ਹੈਗਾ, ਠੀਕ ਹੈ। ਜਦੋਂ ਮੰਨ ਲਓ ਆਪਾਂ ਚੌਵੀ ਕਿਲੋ ਦਾ ਵਲ ਹੈਗਾ, ਠੀਕ ਹੈ, ਸੈਫਰ ਵਿਧੀ ਦੇ ਵਿੱਚ ਕੀ ਹੁੰਦਾ ਹੈਗਾ, ਚੌਵੀ ਕਿਲੋ ਦਾ ਵਲ ਹੈ ਜਿਹੜਾ ਦੋਨੇ ਹੱਥਾਂ ਨਾਲ ਜਾਂ ਕਿਵੇਂ ਵੀ ਕਹਿ ਲਓ ਹੈ ਨਾ, ਚੌਵੀ ਕਿਲੋ ਦਾ ਵਲ ਹੈ ਜਿਹੜਾ ਉਹ ਲਗਾਇਆ ਜਾਂਦਾ ਹੈਗਾ। ਤਿੰਨ ਗਿਣਦੇ ਤੱਕ ਤਾਂ ਵਲ ਆਪਾਂ ਨੇ ਥੱਲੇ ਨੂੰ ਲਗਾਉਣਾ ਹੈਗਾ, ਠੀਕ ਹੈ, ਦੋ ਗਿਣਨੇ ਨੇ ਤਾਂ ਵਲ ਆਪਾਂ ਨੇ ਛੱਡਣਾ ਹੈਗਾ, ਠੀਕ ਹੈ। ਇਹ ਹੁੰਦਾ ਹੈਗਾ ਇਹਦਾ, ਇਹ ਯਾਦ ਰੱਖਿਓ ਸਾਰੀਆਂ ਚੀਜ਼ਾਂ, ਠੀਕ ਹੈ। ਸੈਫਰ ਵਿਧੀ ਦੇ ਵਿੱਚ ਰੋਗੀ ਨੂੰ ਉਲਟਾ ਲਟਾਉਣਾ ਹੈਗਾ, ਚੌਵੀ ਕਿਲੋ ਦਾ ਵਲ ਦਿੱਤਾ ਜਾਂਦਾ ਹੈਗਾ, ਤਿੰਨ ਗਿਣਦੇ ਤੱਕ ਅਸੀਂ ਨੇ ਵਲ ਨੂੰ ਲਗਾਉਣਾ ਚਾਹੀਦਾ ਹੈਗਾ, ਦੋ ਗਿਣਦੇ ਤੱਕ ਉਹਨੂੰ ਛੱਡਣਾ ਚਾਹੀਦਾ ਹੈਗਾ, ਠੀਕ ਹੈ। ਇਹ ਇਹ ਨੋਟ ਕਰ ਲਿਓ। ਅੱਛਾ, ਆਹ ਕੁਐਸਚਨ ਹੈ ਜਿਹੜਾ, ਇਹ ਆਹ ਇਹ ਕੁਐਸਚਨ ਪੇਪਰ ਦੇ ਵਿੱਚ ਆਇਆ ਸੀਗਾ, ਠੀਕ ਹੈ, ਵੀ ਸੈਫਰ ਵਿਧੀ ਹੈ ਜਿਹੜੀ ਇੱਕ ਮਿੰਟ ਦੇ ਵਿੱਚ ਕਿੰਨੀ ਵਾਰੀ ਦਿੱਤੀ ਜਾਂਦੀ ਹੈ, ਠੀਕ ਹੈ। ਉਹਦੇ ਵਿੱਚ ਦਸ ਤੋਂ ਪੰਦਰਾਂ ਵਾਰੀ ਲਿਖਿਆ ਹੋਇਆ ਸੀਗਾ ਪੇਪਰ ਦੇ ਵਿੱਚ, ਪਰ ਇੱਥੇ ਆਪਾਂ ਨੇ ਪਹਿਲਾਂ ਹੀ ਆਲਰੇਡੀ ਆਪਾਂ ਨੂੰ ਇਹ ਇਹ ਕੁਐਸਚਨ ਹੈ ਪਿਛਲੀ ਵਾਰੀ ਮੈਂ ਕਰਵਾਇਆ ਸੀਗਾ, ਠੀਕ ਹੈ, ਆਪਦੇ ਸਿਲੇਬਸ ਦੇ ਵਿੱਚ, ਅਤੇ ਇਸ ਵਾਰੀ ਵੀ ਕਰਵਾ ਰਿਹਾ ਮੈਂ ਤੁਹਾਨੂੰ, ਠੀਕ ਹੈ। ਪਹਿਲਾ ਕੁਐਸਚਨ ਮੈਂ ਤੁਹਾਨੂੰ ਇਹ ਦੱਸ ਰਿਹਾ ਜੀ, ਪਹਿਲਾਂ ਹੋਰ ਦੂਸਰੇ ਵੀ ਆਏ ਸੀਗੇ ਜਿਹੜੇ ਆਪਣੇ ਚਿੰਨ੍ਹ ਨੇਗੇ, ਠੀਕ ਹੈ, ਚਿੰਨ੍ਹਾਂ ਦੇ ਵਿੱਚੋਂ ਆਏ ਸੀਗੇ, ਇੱਕ ਇੱਕ ਦੋ ਕੁਐਸਚਨ ਹੋਰ ਵੀ ਆਏ ਸੀਗੇ, ਠੀਕ ਹੈ। ਇਸ ਤਰ੍ਹਾਂ ਵੀ ਸਾਰੇ ਕੁਐਸਚਨ ਆਪਾਂ ਨੂੰ ਤੁਹਾਨੂੰ ਇਹਦੇ ਵਿੱਚੋਂ ਮਿਲਣਗੇ ਏ ਟੂ ਜ਼ੈਡ, ਠੀਕ ਹੈ, ਕੋਈ ਵੀ ਕੁਐਸਚਨ ਬਾਹਰ ਨਹੀਂ ਮਿਲਦਾ ਹੈਗਾ। ਓਕੇ, ਇਹ ਗੱਲ ਯਾਦ ਰੱਖੋ, ਇੱਕ ਮਿੰਟ ਦੇ ਵਿੱਚ ਇਹ ਵਿਧੀ ਕਿੰਨੀ ਵਾਰ ਕੀਤੀ ਜਾਂਦੀ ਹੈ, ਦਸ ਤੋਂ ਬਾਰਾਂ ਵਾਰੀ ਦਿੱਤੀ ਜਾਂਦੀ ਹੈ, ਠੀਕ ਹੈ। ਚਲੋ, ਉਸ ਤੋਂ ਬਾਅਦ ਚੋਂ ਸਿਲਵੈਸਟਰ ਵਿਧੀ ਹੈਗੀ, ਠੀਕ ਹੈ। ਸਿਲਵੈਸਟਰ ਵਿਧੀ ਦੇ ਵਿੱਚ ਰੋਗੀ ਨੂੰ ਸਿੱਧਾ ਲਟਾ ਦਿੱਤਾ ਜਾਂਦਾ ਹੈਗਾ, ਠੀਕ ਹੈ। ਸਿਲਵੈਸਟਰ ਵਿਧੀ ਵਿੱਚ ਰੋਗੀ ਨੂੰ ਸਿੱਧਾ ਲਟਾ ਦਿੱਤਾ ਜਾਂਦਾ ਹੈਗਾ। ਜੇਕਰ ਕਹਿੰਦਾ ਛਾਤੀ 'ਤੇ ਛਾਲੇ ਹੋ ਗਏ ਹੋਣ, ਠੀਕ ਹੈ, ਜਦੋਂ ਛਾਤੀ 'ਤੇ ਛਾਲੇ ਹੋ ਗਏ ਹੋਣ ਹੈ ਨਾ, ਫਿਰ ਉਹਨੂੰ ਉਲਟਾ ਤਾਂ ਲਟਾ ਨਹੀਂ ਸਕਦੇ ਆਪਾਂ ਰੋਗੀ ਨੂੰ, ਠੀਕ ਹੈ, ਸਿੱਧਾ ਲਟਾਵਾਂਗੇ, ਠੀਕ ਹੈ। ਇਹ ਗੱਲ ਯਾਦ ਰੱਖਿਓ, ਸਿਲਵੈਸਟਰ ਵਿਧੀ ਦੇ ਵਿੱਚ ਰੋਗੀ ਨੂੰ ਸਿੱਧਾ ਲਟਾਉਂਗੇ, ਠੀਕ ਹੈ, ਸੈਫਰ ਵਿਧੀ ਦੇ ਵਿੱਚ ਰੋਗੀ ਨੂੰ ਉਲਟਾ ਲਟਾਉਂਗੇ, ਠੀਕ ਹੈ ਜੀ। ਅੱਛਾ, ਇਹ ਵਿਧੀ ਇੱਕ ਮਿੰਟ ਦੇ ਵਿੱਚ ਦਸ ਤੋਂ ਪੰਦਰਾਂ ਵੀ ਕਹਿ ਸਕਦੇ ਹੋ, ਦਸ ਤੋਂ ਬਾਰਾਂ ਵਾਰੀ ਵੀ ਕਹਿ ਸਕਦੇ ਹੋ, ਠੀਕ ਹੈ। ਇਹ ਕਨਫਿਊਜ਼ ਨਹੀਂ ਹੋਣਾ, ਦਸ ਤੋਂ ਬਾਰਾਂ ਵਾਰੀ ਇੱਕ ਮਿੰਟ ਦੇ ਵਿੱਚ, ਦਸ ਤੋਂ ਪੰਦਰਾਂ ਵਾਰੀ ਵੀ ਕਈ ਵਾਰ ਪੇਪਰ ਦੇ ਵਿੱਚ ਲਿਖਿਆ ਆ ਸਕਦਾ, ਠੀਕ ਹੈ। ਇਹ ਗੱਲ ਯਾਦ ਰੱਖਣੀ ਹੈ।
ਉਸ ਤੋਂ ਬਾਅਦ ਤੀਜੀ ਵਿਧੀ ਤੁਹਾਡੇ ਕੋਲ ਕੀ ਹੈ ਜੀ? ਮੂੰਹ ਤੋਂ ਮੂੰਹ ਵਿਧੀ ਹੈਗੀ, ਠੀਕ ਹੈ। ਇਹ ਬੈਸਟ ਵਿਧੀ ਹੈਗੀ ਸਾਰਿਆਂ ਤੋਂ, ਮੂੰਹ ਤੋਂ ਮੂੰਹ ਵਿਧੀ, ਠੀਕ ਹੈ। ਇਹ ਵਿਧੀ ਜੇਕਰ ਵਿਅਕਤੀ ਨੂੰ ਕਹਿੰਦਾ ਬਿਜਲੀ ਦਾ ਝਟਕਾ ਲੱਗਿਆ ਹੋਵੇ, ਲੱਗ ਜਾਵੇ, ਠੀਕ ਹੈ, ਉਦੋਂ ਦਿੱਤੀ ਜਾਂਦੀ ਹੈ। ਪਰ ਕਹਿੰਦਾ ਜੇ ਜ਼ਹਿਰ ਖਾ ਲਿਆ ਹੋਵੇ ਤਾਂ ਫਿਰ ਨਹੀਂ ਦਿੱਤੀ ਜਾਂਦੀ, ਠੀਕ ਹੈ। ਜੇ ਵਿਅਕਤੀ ਨੇ ਆਪਣਾ ਸੋਰੀ ਰੋਗੀ ਨੇ ਜੇ ਜ਼ਹਿਰ ਖਾ ਲਿਆ ਤਾਂ ਜਿਹੜੀ ਮੂੰਹ ਤੋਂ ਮੂੰਹ ਵਿਧੀ ਹੈ, ਠੀਕ ਹੈ, ਫਿਰ ਨਹੀਂ ਆਪਾਂ ਦੇਵਾਂਗੇ। ਜਾਂ ਬਿਜਲੀ ਦਾ ਝਟਕਾ ਜਾਂ ਕੁਛ ਹੋਰ ਹੋ ਗਿਆ ਤਾਂ ਆਪਾਂ ਮੂੰਹ ਤੋਂ ਮੂੰਹ ਵਿਧੀ ਜਿਹੜੀ ਬਿਜਲੀ ਸੋਰੀ ਵਿਅਕਤੀ ਨੂੰ ਦੇ ਸਕਦੇ ਹੈਗੇ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ ਜੀ, ਠੀਕ ਹੈ। ਉਹ ਤੋਂ ਬਾਅਦ ਨੈਕਸਟ ਹੈਗੀ ਤੁਹਾਡੇ ਕੋਲੇ ਮੂੰਹ ਤੋਂ ਨੱਕ ਵਿਧੀ, ਠੀਕ ਹੈ। ਮੂੰਹ ਤੋਂ ਨੱਕ ਵਿਧੀ, ਜੇਕਰ ਵਿਅਕਤੀ ਨੂੰ ਨਾ ਮਿਰਗੀ ਦਾ ਦੌਰਾ ਪੈ ਗਿਆ ਹੋਵੇ ਜਾਂ ਦੰਦਲ ਪੈ ਗਈ ਹੋਵੇ ਜਾਂ ਦੰਦ ਜੁੜ ਗਏ ਹੋਣ, ਠੀਕ ਹੈ, ਤਾਂ ਕਿਹੜੀ ਵਿਧੀ ਦੇਵੋਗੇ ਤੁਸੀਂ ਬਣਾਉਟੀ ਸਾਹ ਦੇਣ ਦੇ ਲਈ? ਕਿਹੜੀ ਵਿਧੀ ਦੇਵੋਗੇ ਤੁਸੀਂ ਭਾਈ? ਮੂੰਹ ਤੋਂ ਨੱਕ ਵਿਧੀ ਜਿਹੜੀ ਉਹ ਚੂਜ਼ ਕਰਾਂਗੇ ਆਪਾਂ, ਠੀਕ ਹੈ। ਇਹ ਗੱਲ ਯਾਦ ਰੱਖਿਓ, ਕਈ ਵਾਰ ਪੇਪਰ ਦੇ ਵਿੱਚ ਇਸ ਤਰ੍ਹਾਂ ਵੀ ਆ ਜਾਂਦਾ ਹੈਗਾ ਵੀ ਜੇਕਰ ਵਿਅਕਤੀ ਨੂੰ ਮਿਰਗੀ ਦਾ ਦੌਰਾ ਪੈ ਗਿਆ ਹੋਵੇ, ਠੀਕ ਹੈ, ਜਾਂ ਵਿਅਕਤੀ ਨੂੰ ਦੰਦਲ ਪੈ ਗਈ ਜਾਂ ਵਿਅਕਤੀ ਦੇ ਦੰਦ ਜੁੜ ਗਏ, ਠੀਕ ਹੈ, ਚਾਰੇ ਚਾਰੇ ਵਿਧੀਆਂ ਲਿਖ ਦੂਗਾ, ਠੀਕ ਹੈ। ਉਹ ਮੂੰਹ ਤੋਂ ਨੱਕ ਵਿਧੀ ਲਿਖ ਦੂਗਾ, ਮੂੰਹ ਤੋਂ ਮੂੰਹ ਵਿਧੀ ਲਿਖ ਦੂਗਾ, ਸਿਲਵੈਸਟਰ ਵਿਧੀ ਲਿਖ ਦੂਗਾ, ਸੈਫਰ ਵਿਧੀ ਲਿਖੂਗਾ, ਠੀਕ ਹੈ। ਆਪਸ਼ਨਾਂ 'ਚੋਂ ਤੁਹਾਨੂੰ ਚੂਜ਼ ਕਰਨਾ ਪਊਗਾ ਵੀ ਕਿਹੜੀ ਵਿਧੀ ਆਊਗੀ, ਠੀਕ ਹੈ। ਤਾਂ ਸੋ ਧਿਆਨ ਰੱਖਣਾ ਇਹ ਗੱਲ ਦਾ, ਠੀਕ ਹੈ ਨਾ, ਕਿਉਂਕਿ ਜਦੋਂ ਦੰਦਲ ਪੈ ਗਈ, ਠੀਕ ਹੈ, ਆਪਣਾ ਮੂੰਹ ਹੈ ਜਿਹੜਾ ਜੁੜ ਜਾਂਦਾ ਹੈਗਾ, ਦੰਦ ਉਹਦੇ ਜੁੜ ਜਾਂਦੇ ਨੇ, ਹੈ ਨਾ, ਤਾਂ ਖੁੱਲ੍ਹਦੇ ਨਹੀਂ ਹੈਗੇ। ਮਿਰਗੀ ਦਾ ਦੌਰਾ ਵੀ ਪੈਂਦਾ ਜਦੋਂ ਹੁੰਦਾ, ਦੰਦ ਜਿਹੜੇ ਉਹ ਜੁੜ ਜਾਂਦੇ ਨੇ, ਕਸਾਅ ਪੈ ਜਾਂਦਾ ਦੰਦਾਂ ਦੇ ਵਿੱਚ, ਠੀਕ ਹੈ, ਦੰਦ ਜੁੜ ਜਾਂਦੇ ਨੇ, ਠੀਕ ਹੈ। ਤਾਂ ਆਪਾਂ ਮੂੰਹ ਤੋਂ ਮੂੰਹ ਤਾਂ ਦੇ ਹੀ ਨਹੀਂ ਸਕਦੇ ਹੈਗੇ, ਠੀਕ ਹੈ। ਸੈਫਰ ਅਤੇ ਸਿਲਵੈਸਟਰ ਨੇ ਜਿਹੜੀਆਂ ਉਹ ਸਿੱਧਾ ਅਤੇ ਉਲਟਾ ਲਟਾ ਕੇ, ਠੀਕ ਹੈ, ਤਾਂ ਮੂੰਹ ਤੋਂ ਨੱਕ ਵਿਧੀ ਹੀ ਕੰਮ ਕਰੂਗੀ ਇੱਥੇ, ਠੀਕ ਹੈ ਨਾ। ਇਹ ਚੀਜ਼ ਦਾ ਧਿਆਨ ਰੱਖਿਓ। ਓਕੇ ਜੀ, ਅੱਗੇ ਚੱਲਦੇ ਹੁਣ ਆਪਾਂ ਨੈਕਸਟ ਆਪਣਾ ਅਗਲੇ ਭਾਗ 'ਤੇ। ਚਲੋ ਜੀ, ਉਸ ਤੋਂ ਬਾਅਦ ਚੋਂ ਕੀ ਹੈ ਤੁਹਾਡੇ ਕੋਲੇ? ਕਹਿੰਦਾ ਬਣਾਉਟੀ ਸਾਹ ਦੇਣ ਦੇ ਲਈ ਕੀ ਕੀ ਤੁਸੀਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਆਪਾਂ ਨੂੰ, ਠੀਕ ਹੈ ਜੀ। ਬਣਾਉਟੀ ਸਾਹ ਦੇਣ ਦੇ ਲਈ ਕੀ ਕੀ ਸਾਵਧਾਨੀਆਂ ਅਸੀਂ ਵਰਤਣੀਆਂ ਨੇ, ਠੀਕ ਹੈ। ਸਾਹ ਦੇਣ ਦੀ ਵਿਧੀ ਕਹਿੰਦਾ ਜ਼ਿਆਦਾ ਬਲ ਅਤੇ ਤੇਜ਼ੀ ਦੇ ਨਾਲ ਨਹੀਂ ਦੇਣੀ ਚਾਹੀਦੀ, ਠੀਕ ਹੈ। ਐ ਨਾ ਹੋਵੇ ਸਾਹ ਦੇਣ ਦੀ ਜਿਹੜੀ ਵਿਧੀ ਹੈ, ਹੈ ਨਾ, ਕੋਈ ਵਿਧੀ ਹੈ ਵੀ ਉਹ ਉਹਤੇ ਬਲ ਫੁੱਲ ਬਲ ਦੇ ਦਿਓ, ਠੀਕ ਹੈ, ਜਾਂ ਜ਼ਿਆਦਾ ਵਜ਼ਨ ਦੇ ਦਿਓ, ਅਤੇ ਉਹਨੂੰ ਕਹਿੰਦਾ ਤੇਜ਼ੀ ਦੇ ਨਾਲ ਵੀ ਨਹੀਂ, ਬਾਹਲਾ ਤੇਜ਼ੀ ਦੇ ਨਾਲ ਵੀ ਨਹੀਂ ਕਰਨਾ ਹੈਗਾ, ਠੀਕ ਹੈ। ਕਿਤੇ ਊਂ ਸਾਹ ਕੱਢ ਦਿਓ ਤੁਸੀਂ ਮਰੀਜ਼ ਦੇ, ਠੀਕ ਹੈ ਨਾ, ਬਾਹਲਾ ਤੇਜ਼ੀ ਦੇ ਨਾਲ ਵੀ ਨਹੀਂ ਦੇਣੀ ਹੈਗੀ, ਠੀਕ ਹੈ ਨਾ। ਚਲੋ ਇਹ ਵਿਧੀਆਂ ਕਹਿੰਦਾ ਕਾਫੀ ਸਮੇਂ ਲੈਂਦੀਆਂ ਨੇਗੀਆਂ, ਠੀਕ ਹੈ। ਇਹ ਵਿਧੀਆਂ ਐ ਨਹੀਂ ਹੈਗਾ ਵੀ ਹੈ ਨਾ ਕੋਈ ਵਿਅਕਤੀ ਵੀ ਆਪਾਂ ਵੀ ਕਾਹਲੀ ਕਾਹਲੀ ਦੇ ਵਿੱਚ ਆ, ਠੀਕ ਹੈ, ਜਾਂ ਆਪਾਂ ਨੇ ਕੋਈ ਜਾ ਕੇ ਮੈਚ ਦੇਖਣਾ ਜਾਂ ਕੋਈ ਹੋਰ ਆਪਾਂ ਨੇ, ਠੀਕ ਹੈ, ਜਾਂ ਕੋਈ ਹੋਰ ਕੰਮ ਕਰਨਾ ਹੈਗਾ, ਠੀਕ ਹੈ। ਐ ਨਹੀਂ ਹੈਗਾ ਵੀ ਛੇਤੀ ਛੇਤੀ ਤੁਸੀਂ ਦੇਖ ਕੇ ਭੱਜ ਜਾਓ, ਠੀਕ ਹੈ। ਇਹ ਵਿਧੀਆਂ ਕਹਿੰਦਾ ਕਾਫੀ ਸਮੇਂ ਲੈਂਦੀਆਂ ਨੇਗੀਆਂ, ਚਿੰਤਤ ਹੋਣ ਦੇ ਚਿੰਤਤ ਹੋਣ ਦੀ ਲੋੜ ਨਹੀਂ ਹੁੰਦੀ ਹੈਗੀ, ਠੀਕ ਹੈ। ਬਾਹਲੀ ਚਿੰਤਾ ਦੇ ਵਿੱਚ ਨਹੀਂ ਪੈਣਾ ਵੀ ਇਹ ਤਾਂ ਯਾਰ ਬਹੁਤ ਟਾਈਮ ਲੱਗ ਗਿਆ, ਐਂ ਹੋ ਗਿਆ, ਉਹ ਹੋ ਗਿਆ, ਹੈ ਨਾ। ਇਹ ਵਿਧੀਆਂ ਬਹੁਤ ਟਾਈਮ ਲੈ ਕਾਫੀ ਟਾਈਮ ਲੈਂਦੀਆਂ ਨੇ, ਕਾਫੀ ਸਮਾਂ ਲੈਂਦੀਆਂ ਨੇਗੀਆਂ, ਚਿੰਤਾ ਹੋਣ ਦੀ ਲੋੜ ਨਹੀਂ ਹੁੰਦੀ ਇਹਨਾਂ ਦੇ ਵਿੱਚ, ਠੀਕ ਹੈ, ਘਬਰਾਉਣ ਦੀ ਲੋੜ ਨਹੀਂ ਹੁੰਦੀ, ਠੀਕ ਹੈ ਨਾ। ਇਹ ਸਾਵਧਾਨੀਆਂ ਨੇ ਜਿਹੜੀਆਂ ਰੱਖਣੀਆਂ ਚਾਹੀਦੀਆਂ ਨੇਗੀਆਂ। ਓਕੇ ਜੀ, ਚਲੋ ਉਸ ਤੋਂ ਬਾਅਦ ਉਸ ਤੋਂ ਬਾਅਦ 'ਚੋਂ ਆਹ ਬਹੁਤ ਇੰਪੋਰਟੈਂਟ ਹੈ ਤੁਹਾਡੇ ਵਾਸਤੇ ਜੀ, ਗੋਲਡਨ ਹਾਵਰ, ਠੀਕ ਹੈ, ਇੰਪੋਰਟੈਂਟ ਹੈ ਬਹੁਤ ਜ਼ਿਆਦਾ ਗੋਲਡਨ ਹਾਵਰ, ਠੀਕ ਹੈ। ਗੋਲਡਨ ਹਾਵਰ ਕਿਹਨੂੰ ਕਹਿੰਦੇ ਅਸੀਂ? ਗੋਲਡਨ ਹਾਵਰ ਕਿਹਨੂੰ ਕਹਿੰਦੇ ਆ? ਦੁਰਘਟਨਾ ਤੋਂ ਬਾਅਦ ਪਹਿਲੇ ਤੀਹ ਮਿੰਟ ਨੂੰ ਅਸੀਂ ਗੋਲਡਨ ਆਵਰ ਕਿਹਾ ਜਾਂਦਾ ਹੈਗਾ, ਠੀਕ ਹੈ। ਅੱਧਾ ਘੰਟਾ ਕਹਿੰਦੇ ਹਾਂ ਜਿਹਨੂੰ ਅਸੀਂ। ਤੀਹ ਮਿੰਟ ਨੂੰ ਤੁਸੀਂ ਕੀ ਕਹਿੰਦੇ ਹੋਗੇ? ਅੱਧਾ ਘੰਟਾ, ਠੀਕ ਹੈ। ਤੀਹ ਮਿੰਟ ਨੂੰ ਕੀ ਕਹਿੰਦੇ ਹੋ ਤੁਸੀਂ? ਅੱਧਾ ਘੰਟਾ ਕਹਿੰਦੇ ਹੋ ਨਾ। ਤਾਂ ਅੱਧਾ ਘੰਟਾ ਨਾ ਜਿਹੜਾ, ਠੀਕ ਹੈ, ਠੀਕ ਹੈ, ਗੋਲਡਨ ਹਾਵਰ ਜੇ ਤੁਹਾਨੂੰ ਆਵੇ ਨਾ, ਗੋਲਡਨ ਹਾਵਰ ਕਿੰਨਾ ਹੁੰਦਾ ਹੈਗਾ? ਤੀਹ ਮਿੰਟ ਨੂੰ ਤੁਸੀਂ ਗੋਲਡਨ ਹਾਵਰ ਕਹਿੰਦੇ ਹੋਗੇ, ਠੀਕ ਹੈ। ਤੀਹ ਮਿੰਟ ਨੂੰ ਤੁਸੀਂ ਗੋਲਡਨ ਹਾਵਰ ਕਹਿੰਦੇ ਹੋ, ਜਾਂ ਗੋਲਡਨ ਹਾਵਰ ਕਿਹਨੂੰ ਕਹਿੰਦੇ ਹੋ ਤੁਸੀਂ? ਅੱਧੇ ਘੰਟੇ ਨੂੰ ਗੋਲਡਨ ਹਾਵਰ ਕਹਿੰਦੇ ਹੋ, ਇਹ ਗੱਲ ਯਾਦ ਰੱਖਿਓ। ਓਕੇ, ਅੱਛਾ ਹੁਣ ਦੂਸਰੀ ਗੱਲ, ਜਿਹੜਾ ਅੱਧਾ ਘੰਟਾ ਹੈਗਾ, ਠੀਕ ਹੈ, ਜਾਂ ਤੀਹ ਮਿੰਟ ਨੇਗੇ, ਉਹ ਕਿਹੜੇ ਹੁੰਦੇ ਨੇਗੇ, ਠੀਕ ਹੈ। ਮੰਨ ਲਓ ਤੁਹਾਡੇ ਕੋਲੇ ਬਾਰਾਂ ਵਜੇ, ਠੀਕ ਹੈ, ਬਾਰਾਂ ਵਜੇ ਕਿਸੇ ਮਰੀਜ਼ ਦੇ ਸੱਟ ਵਜੇ ਜਾਂ ਕੋਈ ਵੀ ਦੁਰਘਟਨਾ ਹੋ ਗਈ, ਠੀਕ ਹੈ, ਬਾਰਾਂ ਵਜੇ ਸੱਟ ਵੱਜ ਗਈ ਜਾਂ ਕੋਈ ਵੀ ਦੁਰਘਟਨਾ ਹੋ ਗਈ, ਓਕੇ, ਬਾਰਾਂ ਵੱਜ ਕੇ ਜਿਹੜੇ ਨਾ ਤੀਹ ਮਿੰਟਾਂ ਤੱਕ, ਯਾਨੀ ਕਿ ਕਹਿਣ ਦਾ ਮਤਲਬ ਸਾਢੇ ਬਾਰਾਂ ਵਜੇ ਤੱਕ ਜਾਂ ਬਾਰਾਂ ਵਜੇ ਤੋਂ ਲੈ ਕੇ, ਜੇ ਬਾਰਾਂ ਵਜੇ ਸੱਟ ਵੱਜੀ ਹੈ ਤਾਂ ਬਾਰਾਂ ਵੱਜ ਕੇ ਤੀਹ ਮਿੰਟਾਂ ਤੱਕ ਤੁਹਾਡੇ ਲਈ ਕੀ ਹੁੰਦਾ ਹੈਗਾ? ਗੋਲਡਨ ਆਵਰ ਹੁੰਦਾ ਹੈਗਾ, ਠੀਕ ਹੈ, ਗੋਲਡਨ ਆਵਰ ਹੁੰਦਾ ਹੈਗਾ। ਤੁਸੀਂ ਸਾਢੇ ਬਾਰਾਂ ਨੂੰ ਕੀ ਕਹਿ ਸਕਦੇ ਹੋ? ਗੋਲਡਨ ਆਵਰ ਕਹਿ ਸਕਦੇ ਹੋਗੇ, ਠੀਕ ਹੈ। ਜੇ ਸਾਢੇ ਬਾਰਾਂ ਤੋਂ ਇੱਕ ਵਜੇ ਤਾਂ ਉਹ ਤੁਹਾਡੇ ਲਈ ਗੋਲਡਨ ਆਵਰ ਨਹੀਂ ਹੁੰਦਾ, ਯਾਨੀ ਕਿ ਕਹਿਣ ਦਾ ਮਤਲਬ ਤੀਹ ਮਿੰਟ ਹੁੰਦੇ ਨੇ ਜਿਹੜੇ ਦੁਰਘਟਨਾ ਤੋਂ ਬਾਅਦ ਚੋਂ, ਠੀਕ ਹੈ, ਦੁਰਘਟਨਾ ਤੋਂ ਪਹਿਲਾਂ ਨਹੀਂ, ਦੁਰਘਟਨਾ ਤੋਂ ਬਾਅਦ ਜਿਹੜੇ ਤੀਹ ਮਿੰਟ ਹੁੰਦੇ ਨੇ ਉਹਨਾਂ ਨੂੰ ਤੁਸੀਂ ਕੀ ਕਹਿੰਦੇ ਹੋ? ਗੋਲਡਨ ਆਵਰ ਕਹਿੰਦੇ ਹੋ। ਇਹ ਗੱਲ ਯਾਦ ਰੱਖਿਓ, ਓਕੇ। ਉਸ ਤੋਂ ਬਾਅਦ ਨੈਕਸਟ, ਠੀਕ ਹੈ ਨਾ। ਉਸ ਤੋਂ ਬਾਅਦ ਚੋਂ ਉਸ ਤੋਂ ਬਾਅਦ ਚੋਂ ਕੀ ਹੈ ਤੁਹਾਡੇ ਕੋਲ? ਇਲੈਕਟ੍ਰੀਕਲ ਸ਼ੌਕ, ਜਿਹਨੂੰ ਤੁਸੀਂ ਕਹਿੰਦੇ ਹੋ ਬਿਜਲੀ ਝਟਕਾ, ਠੀਕ ਹੈ। ਇਲੈਕਟ੍ਰਿਕ ਸ਼ੌਕ, ਬਿਜਲੀ ਝਟਕਾ, ਓਕੇ ਜੀ। ਚਲੋ, ਉਸ ਤੋਂ ਬਾਅਦ ਚੋਂ ਕੀ ਹੈਗਾ? ਇਲੈਕਟ੍ਰੀਕਲ ਸ਼ੌਕ, ਬਿਜਲੀ ਝਟਕਾ, ਠੀਕ ਹੈ। ਇਹ ਨੱਬੇ ਵੋਲਟ ਤੇ ਲੱਗਦਾ ਹੈਗਾ, ਠੀਕ ਹੈ। ਇਹ ਕੀ ਹੈ ਜੀ? ਨੱਬੇ ਵੋਲਟ ਤੇ ਲੱਗਦਾ ਹੈਗਾ, ਇਹ ਗੱਲ ਯਾਦ ਰੱਖਿਓ। ਅੱਸੀ, ਪਚਾਸੀ, ਨੱਬੇ ਕਹਿ ਸਕਦੇ ਹੋਗੇ, ਇਹ ਨੱਬੇ ਵੋਲਟ ਤੇ ਲੱਗਦਾ ਹੈਗਾ, ਠੀਕ ਹੈ। ਏ ਸੀ ਐਂਡ ਡੀ ਸੀ, ਠੀਕ ਹੈ ਜੀ। ਏ ਸੀ ਅਤੇ D C and A C and D C ਚੋਂ ਜ਼ਿਆਦਾ ਖਤਰਨਾਕ ਹੈ ਜਿਹੜੀ ਉਹ ਡੀ ਸੀ ਹੁੰਦੀ ਹੈ ਤੁਹਾਡੀ, ਇਹ ਗੱਲ ਯਾਦ ਰੱਖਿਓ। ਏ ਸੀ ਸਪਲਾਈ ਹੈ ਜਿਹੜੀ ਉਹ ਜ਼ਿਆਦਾ ਖਤਰਨਾਕ ਨਹੀਂ ਹੁੰਦੀ, ਡੀ ਸੀ ਸਪਲਾਈ ਜਿਹੜੀ ਉਹ ਜ਼ਿਆਦਾ ਖਤਰਨਾਕ ਹੁੰਦੀ ਹੈ, ਠੀਕ ਹੈ। ਮੈਂ ਤੁਹਾਨੂੰ ਅੱਗੇ ਜਦੋਂ ਆਪਾਂ ਚੈਪਟਰ ਕਰਾਂਗੇ ਨਾ, ਏ ਸੀ ਥਿਊਰੀ ਵਾਲਾ ਚੈਪਟਰ ਕਰਾਂਗੇ, ਮੈਂ ਤੁਹਾਨੂੰ ਉਹਦੇ ਵਿੱਚ ਡਿਸਕਸ ਕਰੂੰਗਾ ਇਹ ਚੀਜ਼, ਠੀਕ ਹੈ। ਉੱਥੇ ਸਮਝਾਊਂਗਾ ਤੁਹਾਨੂੰ ਵੀ ਕਿਵੇਂ ਕਾਹਤੋਂ ਨਹੀਂ ਹੁੰਦੀ ਹੈਗੀ ਇਹ ਚੀਜ਼, ਠੀਕ ਹੈ। ਡੀ ਸੀ ਜਿਹੜੀ ਜ਼ਿਆਦਾ ਖਤਰਨਾਕ ਹੁੰਦੀ ਹੈਗੀ, ਠੀਕ ਹੈ। ਏ ਸੀ 'ਚ ਜ਼ੀਰੋ ਹਾਈ ਹੁੰਦਾ ਹੈਗਾ, ਠੀਕ ਹੈ। ਜੇ ਕਿਸੇ ਬੱਚੇ ਨੂੰ ਪਤਾ ਹੋਵੇ ਤਾਂ ਠੀਕ ਹੈ, ਨਹੀਂ ਮੈਂ ਉਹਨੂੰ ਦੱਸੂੰਗਾ ਵੀ ਜ਼ੀਰੋ ਹਾਈ ਕਿਵੇਂ ਹੁੰਦਾ ਹੈਗਾ, ਠੀਕ ਹੈ। ਏ ਸੀ ਦੇ ਵਿੱਚ ਅਲਟਰਨੇਟਿੰਗ ਕਰੰਟ ਦੇ ਵਿੱਚ ਜ਼ੀਰੋ ਹਾਈ ਹੁੰਦਾ ਹੈਗਾ, ਠੀਕ ਹੈ। ਜ਼ੀਰੋ ਹਾਈ ਦਾ ਮਤਲਬ ਕੀ ਹੁੰਦਾ ਹੈਗਾ? ਇਸ ਤਰ੍ਹਾਂ ਆਰ ਇਹ ਅਪ ਡਾਊਨ ਚੱਲਦੀ ਹੈਗੀ, ਠੀਕ ਹੈ, ਜਿਹੜੀ ਏ ਸੀ ਸਪਲਾਈ ਹੈਗੀ, ਓਕੇ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਇੱਥੇ, ਜਿਹੜੀ ਡੀ ਸੀ ਸਪਲਾਈ ਹੈ ਉਹ ਸਿੱਧੀ ਡਾਇਰੈਕਟ ਚੱਲਦੀ ਹੈ, ਇਸ ਤਰ੍ਹਾਂ ਇਸ ਤਰ੍ਹਾਂ ਚੱਲਦੀ, ਠੀਕ ਹੈ। ਡੀ ਸੀ ਇੱਕ ਤਰ੍ਹਾਂ ਹੀ ਰਹਿੰਦੀ ਹੈਗੀ, ਠੀਕ ਹੈ। ਇੱਕ ਤਰ੍ਹਾਂ ਦਾ ਮਤਲਬ ਕੀ ਹੈਗਾ? ਇਸ ਤਰ੍ਹਾਂ ਹੀ ਰਹਿੰਦੀ ਹੈ ਡੀ ਸੀ, ਠੀਕ ਹੈ। ਹੁਣ ਏ ਸੀ ਹੈ ਜਿਹੜੀ, ਠੀਕ ਹੈ, ਉਹ ਜਿਵੇਂ ਉਰੇ ਜ਼ੀਰੋ ਹੈਗੀ, ਠੀਕ ਹੈ, ਇੱਥੇ ਨੱਬੇ ਹੈਗੀ, ਠੀਕ ਹੈ, ਤਾਂ ਜ਼ੀਰੋ ਨੱਬੇ ਹੁੰਦੀ ਰਹਿੰਦੀ ਹੈ। ਜਦੋਂ ਜ਼ੀਰੋ 'ਤੇ ਆ ਜਾਂਦੀ ਹੈਗੀ, ਠੀਕ ਹੈ, ਤਾਂ ਏ ਸੀ ਹੈ ਉਹ ਛੱਡ ਵੀ ਦਿੰਦੀ ਹੈ ਤੁਹਾਨੂੰ, ਜੇ ਝਟਕਾ ਲੱਗ ਜੇ ਨਾ, ਜਦੋਂ ਜ਼ੀਰੋ 'ਤੇ ਆਊਗੀ ਤਾਂ ਉਹ ਤੁਹਾਨੂੰ ਛੱਡ ਵੀ ਦਿੰਦੀ ਹੈਗੀ, ਠੀਕ ਹੈ। ਪਰ ਜਿਹੜੀ ਡੀ ਸੀ ਹੈ ਉਹ ਨੱਬੇ ਦੀ ਰਹਿੰਦੀ ਹੈਗੀ, ਠੀਕ ਹੈ, ਤਾਂ ਇਹ ਛੱਡਦੀ ਨਹੀਂ ਹੈਗੀ ਤੁਹਾਨੂੰ, ਇਹ ਤੁਹਾਨੂੰ ਮਾਰ ਕੇ ਛੱਡੂਗੀ, ਓਕੇ। ਚਲੋ, ਅਗਲਾ ਪੁਆਇੰਟ ਕੀ ਹੈਗਾ? ਡੀ ਸੀ ਇੱਕ ਸੌ ਦਸ ਵੋਲਟ ਤੱਕ ਹੀ ਅਸੀਂ ਕੰਮ ਦੇ ਵਿੱਚ ਲੈਂਦੇ ਹੈਗੇ, ਠੀਕ ਹੈ। ਨੋਰਮਲ ਨਾ ਆਪਾਂ ਤੁਸੀਂ ਕਹਿੰਦੇ ਹੋ ਵੀ ਡੀ ਸੀ ਨਾ ਕਾਫੀ ਦਿਨ ਚਿਰ ਤੱਕ ਵੀ ਕੰਮ 'ਚ ਲੈਂਦੇ ਹਾਂ। ਹਾਂ, ਵੈਸੇ ਆਪਾਂ ਹੁਣ ਜ਼ਿਆਦਾ ਯੂਜ਼ ਕਰਨ ਲੱਗੇ ਡੀ ਸੀ ਨੂੰ। ਵੈਸੇ ਡੀ ਸੀ ਸਪਲਾਈ ਜਿਹੜੇ ਨੋਰਮਲ ਆਪਾਂ ਘਰਾਂ ਵਗੈਰਾ ਦੇ ਵਿੱਚ ਹੈ ਨਾ ਜਾਂ ਕੁਛ ਤੇ ਹੋਰ ਵੀ ਕੰਮ ਲੈਂਦੇ ਨਾ, ਇੱਕ ਸੌ ਦਸ ਵੋਲਟ ਤੱਕ ਹੀ ਕੰਮ ਲੈਂਦੇ ਹੈਗੇ, ਠੀਕ ਹੈ। ਝਟਕਾ ਜਿਹੜਾ ਇਹਦਾ ਕੀ ਹੁੰਦਾ ਹੈਗਾ? ਦਰਦਨਾਕ ਹੁੰਦਾ ਹੈਗਾ, ਠੀਕ ਹੈ। ਡੀ ਸੀ ਸਪਲਾਈ ਦਾ ਜਿਹੜਾ ਝਟਕਾ ਹੁੰਦਾ ਨਾ ਉਹ ਦਰਦਨਾਕ ਹੁੰਦਾ ਹੈਗਾ ਬਹੁਤ ਹੀ ਜ਼ਿਆਦਾ। ਅਗਲਾ ਪੁਆਇੰਟ ਕੀ ਹੈ ਤੁਹਾਡਾ? ਝਟਕਾ ਲੱਗਣ ਦੇ ਨਾ ਸਾਡੇ ਸਰੀਰ ਦੇ ਵਿੱਚ ਆਵੇਸ਼ ਚਲੇ ਜਾਂਦੇ ਨੇ, ਠੀਕ ਹੈ। ਜਦੋਂ ਝਟਕਾ ਲੱਗਦਾ ਤਾਂ ਸਾਡੇ ਸਰੀਰ ਦੇ ਵਿੱਚ ਨਾ ਆਵੇਸ਼ ਚਲੇ ਜਾਂਦੇ ਨੇ। ਆਵੇਸ਼ ਦਾ ਮਤਲਬ ਕੀ ਹੈ? ਚਾਰਜ ਪਾਰਟੀਕਲ, ਜਿਹੜੇ ਚਾਰਜ ਕਣ ਹੁੰਦੇ ਨੇ, ਇਲੈਕਟ੍ਰੋਨਸ ਕਹਿੰਦੇ ਨੇ ਜਿਹਨੂੰ ਅਸੀਂ, ਠੀਕ ਹੈ, ਚਾਰਜ ਕਣ, ਚਾਰਜ ਪਾਰਟੀਕਲ ਚਲੇ ਜਾਂਦੇ ਨੇ ਜਦੋਂ ਝਟਕਾ ਲੱਗਦਾ ਹੈਗਾ ਸਾਡੇ ਸਰੀਰ ਦੇ ਵਿੱਚ। ਓਕੇ, ਉਸ ਤੋਂ ਬਾਅਦ 'ਚੋਂ ਅਗਲਾ ਪੁਆਇੰਟ ਕੀ ਹੈਗਾ? ਜਿਹੜਾ ਚਾਰਜ ਹੁੰਦਾ ਹੈਗਾ ਨਾ, ਅਵੇਸ਼ ਹੁੰਦਾ ਹੈਗਾ, ਠੀਕ ਹੈ, ਅਵੇਸ਼ ਜਾਂ ਚਾਰਜ ਆਪਣੀਆਂ ਨਸਾਂ ਨੂੰ ਹਿਲਾ ਦਿੰਦਾ ਹੈਗਾ, ਠੀਕ ਹੈ। ਜਿਹੜੀਆਂ ਤੁਹਾਡੀਆਂ ਨਸਾਂ ਹੁੰਦੀਆਂ ਨੇ, ਨਾੜਾਂ ਹੁੰਦੀਆਂ ਨੇ, ਉਹਨਾਂ ਨੂੰ ਹਿਲਾ ਦਿੰਦਾ ਹੈਗਾ, ਠੀਕ ਹੈ। ਅਵੇਸ਼ ਜਾਂ ਚਾਰਜ ਆਪਣੀ ਨਸਾਂ ਨੂੰ ਹਿਲਾ ਦਿੰਦਾ ਹੁੰਦਾ ਹੈਗਾ, ਠੀਕ ਹੈ ਜੀ। ਚਲੋ, ਉਸ ਤੋਂ ਬਾਅਦ ਨੈਕਸਟ ਪੁਆਇੰਟ ਹੈਗਾ, ਮਾਨਵ ਸਰੀਰ 'ਤੇ ਕਹਿੰਦਾ ਬਿਜਲੀ ਕਰੰਟ ਦੇ ਮਾਨ ਦਾ ਕੀ ਪ੍ਰਭਾਵ ਪੈਂਦਾ ਹੈਗਾ ਜੀ, ਠੀਕ ਹੈ। ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਮਾਨਵ ਸਰੀਰ ਹੈ ਜਿਹੜਾ, ਮਨੁੱਖੀ ਸਰੀਰ ਹੈਗਾ, ਉਸ 'ਤੇ ਬਿਜਲੀ ਕਰੰਟ ਦੇ ਮਾਨ ਦਾ ਕੀ ਪ੍ਰਭਾਵ ਪੈਂਦਾ ਹੈਗਾ, ਠੀਕ ਹੈ। ਚਲੋ, ਜੇ ਤਾਂ ਤੁਹਾਨੂੰ ਜ਼ੀਰੋ ਮਿਲੀ ਐਂਪੀਅਰ ਤੋਂ ਲੈ ਕੇ ਇੱਕ ਮਿਲੀ ਐਂਪੀਅਰ ਤੱਕ ਦਾ ਕਰੰਟ ਲੱਗਦਾ ਹੈਗਾ, ਠੀਕ ਹੈ, ਜਾਂ ਝਟਕਾ ਲੱਗਦਾ ਹੈਗਾ। ਇਹ ਗੱਲਾਂ ਜਿਹੜੀਆਂ ਮੈਂ ਹੁਣ ਇਹ ਤੋਂ ਲੈ ਕੇ ਇਹ ਇੱਥੇ ਤੱਕ, ਮੈਂ ਥੱਲੇ ਤੱਕ ਵੀ ਆਪਾਂ ਗੱਲਾਂ ਕਰਾਂਗੇ, ਖਾਸੇ ਪੁਆਇੰਟ ਨੇ ਇਹ, ਦਸ ਕੁ ਪੁਆਇੰਟ ਨੇ ਇਹ, ਠੀਕ ਹੈ, ਉਹ ਇੰਪੋਰਟੈਂਟ ਨੇ, ਇਹ ਗੱਲ ਯਾਦ ਰੱਖਿਓ, ਠੀਕ ਹੈ। ਜਿਹੜੇ ਦੋ ਨੀਚੇ ਦੇ ਪੁਆਇੰਟ ਨੇ ਸਾਰੇ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਤੁਹਾਡੇ ਕੋਲ, ਠੀਕ ਹੈ। ਹੁਣ ਜੇ ਤਾਂ ਜ਼ੀਰੋ ਮਿਲੀ ਐਂਪੀਅਰ ਤੋਂ ਇੱਕ ਮਿਲੀ ਐਂਪੀਅਰ ਦੇ ਵਿੱਚ ਤੁਹਾਨੂੰ ਝਟਕਾ ਲੱਗਦਾ ਜਾਂ ਕਰੰਟ ਲੱਗਦਾ ਹੈਗਾ, ਠੀਕ ਹੈ, ਤਾਂ ਉਹ ਤੁਹਾਡੇ ਵਾਸਤੇ ਕੀ ਹੈ? ਸੰਵੇਦਨਸ਼ੀਲ ਹੈਗਾ, ਠੀਕ ਹੈ। ਸੰਵੇਦਨਸ਼ੀਲ ਹੈ, ਸੰਵੇਦਨਸ਼ੀਲ ਦਾ ਮਤਲਬ ਕੀ ਹੈ? ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ, ਠੀਕ ਹੈ। ਜੇ ਤੁਹਾਨੂੰ ਜ਼ੀਰੋ ਮਿਲੀ ਐਂਪੀਅਰ ਤੋਂ ਲੈ ਕੇ ਇੱਕ ਮਿਲੀ ਐਂਪੀਅਰ ਦੇ ਵਿੱਚ ਕਰੰਟ ਲੱਗਦਾ ਹੈ ਤਾਂ ਉਹ ਤੁਹਾਡੇ ਵਾਸਤੇ ਕੀ ਹੈ? ਸੰਵੇਦਨਸ਼ੀਲ ਹੈਗਾ। ਸੰਵੇਦਨਸ਼ੀਲ ਦਾ ਮਤਲਬ ਕੀ ਹੈ? ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ, ਠੀਕ ਹੈ, ਵੀ ਕਰੰਟ ਲੱਗਿਆ ਜਾਂ ਨਹੀਂ ਲੱਗਿਆ ਹੈਗਾ। ਓਕੇ, ਉਸ ਤੋਂ ਬਾਅਦ ਚੋਂ ਪੰਜ ਮਿਲੀ ਐਂਪੀਅਰ, ਠੀਕ ਹੈ, ਪੰਜ ਮਿਲੀ ਐਂਪੀਅਰ ਦਾ ਜੇ ਝਟਕਾ ਲੱਗਦਾ ਜਾਂ ਕਰੰਟ ਲੱਗਦਾ ਤਾਂ ਤੁਹਾਨੂੰ ਪਤਾ ਤਾਂ ਲੱਗਦਾ ਹੈਗਾ, ਠੀਕ ਹੈ, ਤੁਹਾਨੂੰ ਪਤਾ ਚੱਲ ਜਾਊਗਾ ਵੀ ਹਾਂ ਕਰੰਟ ਲੱਗਿਆ, ਪਰ ਜਿਹੜਾ ਤੁਸੀਂ ਉਹ ਸੁਰੱਖਿਅਤ ਰਹਿੰਦੇ ਹੋਗੇ, ਠੀਕ ਹੈ ਜੀ। ਪਰ ਤੁਸੀਂ ਜਾਂ ਅਸੀਂ ਸੁਰੱਖਿਅਤ ਹੁੰਦੇ ਹਾਂ ਜਾਂ ਅਸੀਂ ਸੁਰੱਖਿਅਤ ਰਹਿੰਦੇ ਹਾਂ ਉਸ ਵਕਤ। ਓਕੇ, ਉਸ ਤੋਂ ਬਾਅਦ ਚੋਂ ਵੀਹ ਮਿਲੀ ਐਂਪੀਅਰ ਦਾ, ਠੀਕ ਹੈ, ਜੇ ਵੀਹ ਮਿਲੀ ਐਂਪੀਅਰ ਦਾ ਤੁਹਾਨੂੰ ਝਟਕਾ ਲੱਗਦਾ ਹੈ ਤਾਂ ਉਹਦੇ ਵਿੱਚ ਕੀ ਹੁੰਦਾ? ਤੁਹਾਡਾ ਜਿਹੜੀਆਂ ਮਾਸਪੇਸ਼ੀਆਂ ਹੁੰਦੀਆਂ ਨੇ ਉਹ ਸੁੰਗੜਨ ਲੱਗ ਜਾਂਦੀਆਂ, ਠੀਕ ਹੈ, ਮਾਸਪੇਸ਼ੀਆਂ ਨੇ ਜਿਹੜੀਆਂ ਉਹ ਸੁੰਗੜਨ ਲੱਗਦੀਆਂ ਨੇਗੀਆਂ, ਝਟਕਾ ਆਉਂਦਾ ਇਹਦੇ ਵਿੱਚ ਦਰਦਨਾਕ, ਠੀਕ ਹੈ। ਜੇ ਵੀਹ ਮਿਲੀ ਐਂਪੀਅਰ ਦਾ ਕਰੰਟ ਲੱਗਦਾ ਹੈ ਜਾਂ ਝਟਕਾ ਲੱਗਦਾ ਹੈ, ਉਹਦੇ ਵਿੱਚ ਕੀ ਹੁੰਦਾ ਹੈਗਾ? ਤੁਹਾਡੀਆਂ ਮਾਸਪੇਸ਼ੀਆਂ ਨੇ ਜਿਹੜੀਆਂ ਸੁੰਗੜਨ ਲੱਗਦੀਆਂ ਨੇ, ਤਾਂ ਜਿਹੜਾ ਝਟਕਾ ਦਰਦਨਾਕ ਤੁਹਾਨੂੰ ਮਿਲਦਾ ਹੈਗਾ। ਓਕੇ, ਉਸ ਤੋਂ ਬਾਅਦ ਨੈਕਸਟ ਪੁਆਇੰਟ ਹੈ ਤੁਹਾਡਾ ਪੰਜਾਹ ਮਿਲੀ ਐਂਪੀਅਰ, ਠੀਕ ਹੈ। ਪੰਜਾਹ ਮਿਲੀ ਐਂਪੀਅਰ 'ਤੇ ਕੀ ਹੁੰਦਾ ਹੈਗਾ? ਹਾਰਟ ਅਟੈਕ ਦੀ ਸੰਭਾਵਨਾ ਹੁੰਦੀ ਹੈ, ਠੀਕ ਹੈ। ਜੇ ਪੰਜਾਹ ਮਿਲੀ ਐਂਪੀਅਰ ਦਾ ਕਰੰਟ ਲੱਗਦਾ ਤਾਂ ਤੁਹਾਨੂੰ ਉਸ 'ਤੇ ਹਾਰਟ ਅਟੈਕ ਦੀ ਜਿਹੜੀ ਸੰਭਾਵਨਾ ਹੁੰਦੀ ਹੈਗੀ ਉਹ ਦੇਖਣ ਨੂੰ ਜਾਂ ਦਿਖਾਈ ਦਿੰਦੀ ਹੈ। ਓਕੇ, ਚਲੋ, ਉਸ ਤੋਂ ਬਾਅਦ ਨੈਕਸਟ ਪੁਆਇੰਟ ਹੈ ਤੁਹਾਡਾ ਹਜ਼ਾਰ ਮਿਲੀ ਐਂਪੀਅਰ 'ਤੇ ਜਾਂ ਇੱਕ ਅੰਪੀਅਰ 'ਤੇ, ਠੀਕ ਹੈ ਜੀ, ਹਜ਼ਾਰ ਮਿਲੀ ਐਂਪੀਅਰ ਜਾਂ ਇੱਕ ਅੰਪੀਅਰ ਜੇ ਤੁਹਾਨੂੰ ਝਟਕਾ ਲੱਗਦਾ ਤਾਂ ਤੁਹਾਡੀ ਜਿਹੜੀ ਮੌਤ ਹੈ ਉਹ ਹੋ ਜਾਂਦੀ ਹੈ ਜਾਂ ਹੋ ਸਕਦੀ ਹੈ। ਓਕੇ ਜੀ, ਇਹ ਗੱਲ ਯਾਦ ਰੱਖਿਓ, ਹਜ਼ਾਰ ਮਿਲੀ ਐਂਪੀਅਰ ਜਾਂ ਇੱਕ ਅੰਪੀਅਰ 'ਤੇ ਮੌਤ ਹੋ ਸਕਦੀ ਹੈ ਜਾਂ ਮੌਤ ਦਾ ਤੁਹਾਨੂੰ ਝਟਕਾ ਉਹ ਮਿਲ ਸਕਦਾ ਹੈ, ਠੀਕ ਹੈ। ਇਹ ਚਾਰੇ ਪੰਜੇ ਪੁਆਇੰਟ ਨੇ ਜਿਹੜੇ ਉਹ ਯਾਦ ਰੱਖਣੇ ਨੇ, ਠੀਕ ਹੈ। ਉਸ ਤੋਂ ਬਾਅਦ 'ਚੋਂ ਆਹ ਵੀ ਬਹੁਤ ਇੰਪੋਰਟੈਂਟ ਨੇ ਤੁਹਾਡੇ ਕੋਲ ਤਿੰਨੇ ਕੁਐਸਚਨ ਨੇ ਜਿਹੜੇ, ਠੀਕ ਹੈ, ਜਾਂ ਤਿੰਨੇ ਪੁਆਇੰਟ ਨੇ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਨੇਗੇ, ਠੀਕ ਹੈ। ਸੁੱਕਾ ਸਰੀਰ ਹੁੰਦਾ ਜਦੋਂ ਤੁਹਾਡੀ, ਠੀਕ ਹੈ, ਬਾਡੀ ਤੁਹਾਡੀ ਡਰਾਈ ਬੋਡੀ ਡਰਾਈ ਬੋਡੀ ਹੁੰਦੀ ਹੈ ਨਾ ਤੁਹਾਡੀ, ਸੁੱਕਾ ਸਰੀਰ ਹੁੰਦਾ ਹੈ, ਡਰਾਈ ਬੋਡੀ ਹੁੰਦੀ ਹੈ ਤੁਹਾਡੀ।